Punjab ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13,000 ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਅਗਲੇ 29th ਨੂੰ ਸਤੰਬਰ ਤੋਂ ਲੈ ਕੇ 7, ਸੌਰੀ, 29th ਅਗਸਤ ਤੋਂ ਲੈ ਕੇ 7 ਸਤੰਬਰ ਤੱਕ ਰਾਜਗੀਰ ਜਿਹੜਾ ਬਿਹਾਰ ਹੈ, ਉੱਥੇ ਏਸ਼ੀਆ ਕੱਪ ਹੋਣ ਜਾ ਰਿਹਾ ਹੈ। ਔਰ ਇਸ ਸੰਬੰਧ 'ਚ ਅੱਜ ਚੰਡੀਗੜ੍ਹ ਹਾਕੀ ਵੱਲੋਂ ਜਿਹੜੀ ਟਰੋਫੀ ਆ, ਉਹ ਅਨਵੀਲ ਚੰਡੀਗੜ੍ਹ 'ਚ ਹੋਈ ਆ। ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਚੰਡੀਗੜ੍ਹ ਹਾਕੀ ਐਸੋਸੀਏਸ਼ਨ ਨੂੰ, ਇਹਨਾਂ ਦੇ ਪ੍ਰੈਜ਼ੀਡੈਂਟ ਕਰਨ ਗਲੋਤਰਾ ਜੀ ਔਰ ਬਾਕੀ ਸਾਰੀ ਟੀਮ ਨੂੰ, ਕਿ ਜਿਹੜਾ ਦੇਸ਼ 'ਚ ਕੁਛ ਇੱਕ ਸਟੇਟ ਜਾਂ ਸੂਬੇ ਜਾਂ ਯੂਨੀਅਨ ਟੈਰੀਟਰੀ ਜਿਹੜੇ ਸਿਲੈਕਟ ਹੋਏ ਆ, ਇਹ ਹਾਕੀ ਦੀ ਇਸ ਟਰੋਫੀ ਨੂੰ ਅਨਵੀਲ ਕਰ ਲਈ ਔਰ ਚੰਡੀਗੜ੍ਹ ਨੂੰ ਜਿਹੜਾ ਆ ਉਹਨਾਂ ਨੇ ਜ਼ਰੂਰ ਇਹ 'ਚ ਰੱਖਿਆ। ਔਰ ਚੰਡੀਗੜ੍ਹ ਆਪਣੇ ਆਪ 'ਚ ਇੰਡੀਅਨ ਹਾਕੀ ਵਾਸਤੇ ਬਹੁਤ ਵੱਡਾ ਕੰਟਰੀਬਿਊਸ਼ਨ ਕਰਦਾ ਰਿਹਾ ਹੈ। ਹਮੇਸ਼ਾ ਦੇਸ਼ ਦੀ ਟੀਮ ਨੂੰ ਚੰਡੀਗੜ੍ਹ ਨੇ ਇੱਕ ਜਾਂ ਦੋ ਪਲੇਅਰ ਐਵਰੀ ਈਅਰ ਚੰਡੀਗੜ੍ਹ ਨੇ ਦਿੱਤੇ ਆ। ਤੋ ਮੈਂ ਇੰਡੀਅਨ ਹਾਕੀ ਐਸੋਸੀਏਸ਼ਨ ਦਾ ਧੰਨਵਾਦ ਵੀ ਕਰਦਾ ਔਰ ਨਾਲ ਨਾਲ ਭਾਰਤ ਦੀ ਹਾਕੀ ਟੀਮ ਜਿਹੜੀ ਪਿੱਛੇ ਜਿਹੇ ਓਲੰਪਿਕ 'ਚ ਬ੍ਰੌਂਜ਼ ਮੈਡਲ ਲੈ ਕੇ ਆਈ ਹੈ, ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੰਦੇ ਆ ਕਿ ਏਸ਼ੀਆ ਕੱਪ ਡੈਫੀਨੇਟਲੀ ਸਾਡੇ ਮੁਲਕ ਦੀ ਟੀਮ ਜਿੱਤੂਗੀ। ਸਾਡੇ ਬਹੁਤ ਸ਼ਾਨਦਾਰ ਪਲੇਅਰ ਹੈ ਪੰਜਾਬ ਦੇ ਔਰ ਬਾਕੀ ਸੂਬਿਆਂ ਦੇ, ਔਰ ਜਿਹਦੀ ਕਪਤਾਨੀ ਪੰਜਾਬ ਦੇ ਪਲੇਅਰ ਕਰ ਰਹੇ ਆ। ਡੈਫੀਨੇਟਲੀ ਪੰਜਾਬ ਦੇਸ਼ ਜਿਹੜਾ ਹੈ ਏਸ਼ੀਆ ਕੱਪ ਵੀ ਜਿੱਤੂਗਾ ਔਰ ਚੰਡੀਗੜ੍ਹ ਹਾਕੀ ਐਸੋਸੀਏਸ਼ਨ ਹਮੇਸ਼ਾ ਦੀ ਤਰ੍ਹਾਂ ਆਉਣ ਵਾਲੇ ਟਾਈਮ 'ਚ ਵੀ ਹਾਕੀ ਵਾਸਤੇ ਬਿਹਤਰੀਨ ਕੰਟਰੀਬਿਊਸ਼ਨ ਕਰਦਾ ਰਹੂਗਾ।
ਸਰ, ਇੱਕ ਹਿੰਦੀ 'ਚ ਨਾ।
ਮੈਂ ਤੁਹਾਨੂੰ ਕੁਐਸਚਨ ਸਿਰਫ ਇਹੀ ਹੈ, ਜਿਹੜਾ ਕੱਲ ਬੀਜੇਪੀ ਦੇ ਨਾਲ ਹੋਇਆ, ਜੋ ਕੱਲ
हाँ, पॉलिटिकल लेके आना इसमें, अब ये तो स्पोर्ट्स का इवेंट है,
ਉਹ ਤਾਂ ਸਰ ਸੋਚਿਆ ਹੀ
फिर सारा डाइवर्ट हो जाएगा।
बलबीर सीनियर के लिए आपने डिमांड की, उसके बारे में।
जी, देखिए, ऐसा है, आज चंडीगढ़ में जो आने वाला एशिया कप जो बिहार की धरती पे होने जा रहा है 29 अगस्त से लेकर 7 सितंबर तक, उसकी जो ट्रॉफी है चंडीगढ़ में अनवील की गई है और चंडीगढ़ हॉकी एसोसिएशन ने इसको बेहतरीन तरीके से आज welcome किया है और हमें भी आने का मौका मिला है। सबसे पहले तो मैं भारत की टीम को शुभकामनाएं देता हूं कि एशिया कप में हमारी टीम डेफिनेटली एशिया कप जीतेगी और चंडीगढ़ हॉकी एसोसिएशन का हमेशा से देश की हॉकी के लिए बड़ा योगदान रहा है, आगे आने वाले टाइम में भी रहेगा। जहां तक पार्लियामेंट की बात है तो लास्ट ईयर सबसे पहली जो मेरी स्पीच हुई है, क्योंकि punjab और हॉकी एक दूसरे के पूरक हैं। punjab की पहचान हॉकी के रूप में और हॉकी की पहचान पंजाबियों के रूप में हमेशा दुनिया में रही है। तो मैंने सबसे पहली डिमांड वहाँ की थी कि जो बलबीर सीनियर जो हमारे बीच नहीं रहे, जिनका देश की हॉकी को दुनिया के नक्शे पे ले जाने में बहुत बड़ा योगदान है, उनको भारत रत्न से नवाजा जाए। इसमें देश की जो सत्कार वो बढ़ता है। बलबीर सिंह सीनियर का तो हमारे दिलों में राज करते ही हैं। तो भारत सरकार से मैंने आग्रह किया उनको जो भारत रत्न देना चाहिए और चंडीगढ़ हॉकी एसोसिएशन इसी तरीके से देश की हॉकी के लिए कंट्रीब्यूट करता रहेगा। मेरी शुभकामनाएं। ਦੇਖੋ, ਬੜੇ ਅਫਸੋਸ ਦੀ ਗੱਲ ਹੈ, ਜਸਵਿੰਦਰ ਭੱਲਾ ਜੀ ਬਿਹਤਰੀਨ ਐਕਟਰ ਸੀ ਪੰਜਾਬੀ ਇੰਡਸਟਰੀ ਦੇ ਔਰ ਉਹਨਾਂ ਨੇ ਤਕਰੀਬਨ 3 ਦਸ਼ਕਾਂ ਤੱਕ ਪੰਜਾਬੀ ਫਿਲਮ ਇੰਡਸਟਰੀ ਨੂੰ ਬਹੁਤ ਸ਼ਾਨਦਾਰ ਕੰਮ ਕਰਕੇ ਔਰ ਦੁਨੀਆ ਨੂੰ ਹਸਾਉਣ ਦਾ ਕੰਮ ਕੀਤਾ ਹੈ। ਕੱਲ ਅਨਫੋਰਚੂਨੇਟ ਬੜੀ ਦੁਖਦਾਈ ਉਹਨਾਂ ਦੀ ਮੌਤ ਹੋਈ ਹੈ। ਮੈਂ ਮਹਾਰਾਜ ਦੇ ਅੱਗੇ, ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਭੱਲਾ ਸਾਹਿਬ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਉਹਨਾਂ ਦੇ ਪਰਿਵਾਰ ਨਾਲ ਅਸੀਂ ਇਸ ਦੁੱਖ ਦੀ ਘੜੀ 'ਚ ਖੜੇ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਕੱਲ ਗਏ ਸੀ, ਅੱਜ ਮੈਂ ਵੀ ਘਰ 'ਚ ਸ਼ਾਮਲ ਹਾਂ। ਅਗਲੇ 29 ਨੂੰ ਸਤੰਬਰ ਤੋਂ ਲੈ ਕੇ 7, ਸੌਰੀ, 29 ਅਗਸਤ ਤੋਂ ਲੈ ਕੇ 7 ਸਤੰਬਰ ਤੱਕ ਰਾਜਗੀਰ ਜਿਹੜਾ ਬਿਹਾਰ ਹੈ, ਉੱਥੇ ਏਸ਼ੀਆ ਕੱਪ ਹੋਣ ਜਾ ਰਿਹਾ ਹੈ ਔਰ ਇਸ ਸੰਬੰਧ 'ਚ ਅੱਜ ਚੰਡੀਗੜ੍ਹ ਹਾਕੀ ਵੱਲੋਂ ਜਿਹੜੀ ਟਰੋਫੀ ਆ ਉਹ ਅਨਵੀਲ ਚੰਡੀਗੜ੍ਹ 'ਚ ਹੋਈ ਆ। ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਚੰਡੀਗੜ੍ਹ ਹਾਕੀ ਐਸੋਸੀਏਸ਼ਨ ਨੂੰ, ਇਹਨਾਂ ਦੇ ਪ੍ਰੈਜ਼ੀਡੈਂਟ ਕਰਨ ਗਲੋਤਰਾ ਜੀ ਔਰ ਬਾਕੀ ਸਾਰੀ ਟੀਮ ਨੂੰ, ਕਿ ਜਿਹੜਾ ਦੇਸ਼ 'ਚ ਕੁਛ ਇੱਕ ਸਟੇਟ ਜਾਂ ਸੂਬੇ ਜਾਂ ਯੂਨੀਅਨ ਟੈਰੀਟਰੀ ਜਿਹੜੇ ਸਿਲੈਕਟ ਹੋਏ ਆ, ਇਹ ਹਾਕੀ ਦੀ ਇਸ ਟਰੋਫੀ ਨੂੰ ਅਨਵੀਲ ਕਰ ਲਈ ਔਰ ਚੰਡੀਗੜ੍ਹ ਨੂੰ ਜਿਹੜਾ ਆ ਉਹਨਾਂ ਨੇ ਜ਼ਰੂਰ ਇਹ 'ਚ ਰੱਖਿਆ। ਔਰ ਚੰਡੀਗੜ੍ਹ ਆਪਣੇ ਆਪ 'ਚ ਇੰਡੀਅਨ ਹਾਕੀ ਵਾਸਤੇ ਬਹੁਤ ਵੱਡਾ ਕੰਟਰੀਬਿਊਸ਼ਨ ਕਰਦਾ ਰਿਹਾ ਹੈ। ਹਮੇਸ਼ਾ ਦੇਸ਼ ਦੀ ਟੀਮ ਨੂੰ ਚੰਡੀਗੜ੍ਹ ਨੇ ਇੱਕ ਜਾਂ ਦੋ ਪਲੇਅਰ ਐਵਰੀ ਈਅਰ ਚੰਡੀਗੜ੍ਹ ਨੇ ਦਿੱਤੇ ਆ। ਤੋ ਮੈਂ ਇੰਡੀਅਨ ਹਾਕੀ ਐਸੋਸੀਏਸ਼ਨ ਦਾ ਧੰਨਵਾਦ ਵੀ ਕਰਦਾ ਔਰ ਨਾਲ ਨਾਲ ਭਾਰਤ ਦੀ ਹਾਕੀ ਟੀਮ ਜਿਹੜੀ ਪਿੱਛੇ ਜਿਹੇ ਓਲੰਪਿਕ 'ਚ ਬ੍ਰੌਂਜ਼ ਮੈਡਲ ਲੈ ਕੇ ਆਈ ਹੈ, ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੰਦੇ ਹਾਂ ਕਿ ਏਸ਼ੀਆ ਕੱਪ ਡੈਫੀਨੇਟਲੀ ਸਾਡੇ ਮੁਲਕ ਦੀ ਟੀਮ ਜਿੱਤੂਗੀ। ਸਾਡੇ ਬਹੁਤ ਸ਼ਾਨਦਾਰ ਪਲੇਅਰ ਹੈ ਪੰਜਾਬ ਦੇ ਔਰ ਬਾਕੀ ਸੂਬਿਆਂ ਦੇ, ਔਰ ਜਿਹਦੀ ਕਪਤਾਨੀ ਪੰਜਾਬ ਦੇ ਪਲੇਅਰ ਕਰ ਰਹੇ ਆ। ਡੈਫੀਨੇਟਲੀ ਪੰਜਾਬ ਦੇਸ਼ ਜਿਹੜਾ ਹੈ ਏਸ਼ੀਆ ਕੱਪ ਵੀ ਜਿੱਤੂਗਾ ਔਰ ਚੰਡੀਗੜ੍ਹ ਹਾਕੀ ਐਸੋਸੀਏਸ਼ਨ ਹਮੇਸ਼ਾ ਦੀ ਤਰ੍ਹਾਂ ਆਉਣ ਵਾਲੇ ਟਾਈਮ 'ਚ ਵੀ ਹਾਕੀ ਵਾਸਤੇ ਬਿਹਤਰੀਨ ਕੰਟਰੀਬਿਊਸ਼ਨ ਕਰਦਾ ਰਹੂਗਾ।
ਸਰ, ਇੱਕ ਹਿੰਦੀ 'ਚ ਨਾ ਮੈਂ ਤੁਹਾਨੂੰ ਕੁਐਸਚਨ ਸਿਰਫ ਇਹੀ ਹੈ, ਜਿਹੜਾ ਕੱਲ ਬੀਜੇਪੀ ਦੇ ਨਾਲ ਹੋਇਆ, ਜੋ ਕੱਲ ਬੀਜੇਪੀ ਉਹ ਤਾਂ ਸਰ ਉਹ ਚਾਹੀਏ।
हाँ, पॉलिटिकल लेके आना इसमें, अब ये स्पोर्ट्स का इवेंट है, फिर सारा डाइवर्ट हो जाएगा।
सीनियर के लिए आपने डिमांड की, उसके बारे में।
जी, देखिए, ऐसा है, आज चंडीगढ़ में जो आने वाला एशिया कप जो बिहार की धरती पे होने जा रहा है 29 अगस्त से लेकर 7 सितंबर तक, उसकी जो ट्रॉफी है चंडीगढ़ में अनवील की गई है और चंडीगढ़ हॉकी एसोसिएशन ने इसको बेहतरीन तरीके से आज welcome किया है और हमें भी आने का मौका मिला है। सबसे पहले तो मैं भारत की टीम को शुभकामनाएं देता हूं कि एशिया कप में हमारी टीम डेफिनेटली एशिया कप जीतेगी और चंडीगढ़ हॉकी एसोसिएशन का हमेशा से देश की हॉकी के लिए बड़ा योगदान रहा है, आगे आने वाले टाइम में भी रहेगा। जहां तक पार्लियामेंट की बात है तो लास्ट ईयर सबसे पहली जो मेरी स्पीच हुई है, क्योंकि punjab और हाकी एक दूसरे के पूरक हैं। punjab की पहचान हाकी के रूप में और हाकी की पहचान पंजाबियों के रूप में हमेशा दुनिया में रही है। तो मैंने सबसे पहली डिमांड वहाँ की थी कि जो बलबीर सीनियर जो हमारे बीच नहीं रहे, जिनका देश की हॉकी को दुनिया के नक्शे पे ले जाने में बहुत बड़ा योगदान है, उनको भारत रत्न से नवाजा जाए। इसमें देश की जो सत्कार वो बढ़ता है। बलबीर सिंह सीनियर का तो हमारे दिलों में राज करते ही हैं। तो भारत सरकार से मैंने आग्रह किया उनको जो भारत रत्न देना चाहिए और चंडीगढ़ हाकी एसोसिएशन इसी तरीके से देश की हाकी के लिए कंट्रीब्यूट करता रहेगा। मेरी शुभकामनाएं। ਦੇਖੋ, ਬੜੇ ਅਫਸੋਸ ਦੀ ਗੱਲ ਹੈ, ਜਸਵਿੰਦਰ ਭੱਲਾ ਜੀ ਬਿਹਤਰੀਨ ਐਕਟਰ ਸੀ ਪੰਜਾਬੀ ਇੰਡਸਟਰੀ ਦੇ ਔਰ ਉਹਨਾਂ ਨੇ ਤਕਰੀਬਨ 3 ਦਸ਼ਕਾਂ ਤੱਕ ਪੰਜਾਬੀ ਫਿਲਮ ਇੰਡਸਟਰੀ ਨੂੰ ਬਹੁਤ ਸ਼ਾਨਦਾਰ ਕੰਮ ਕਰਕੇ ਔਰ ਦੁਨੀਆ ਨੂੰ ਹਸਾਉਣ ਦਾ ਕੰਮ ਕੀਤਾ ਹੈ। ਕੱਲ ਅਨਫੋਰਚੂਨੇਟ ਬੜੀ ਦੁਖਦਾਈ ਉਹਨਾਂ ਦੀ ਮੌਤ ਹੋਈ ਹੈ। ਮੈਂ ਮਹਾਰਾਜ ਦੇ ਅੱਗੇ, ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਭੱਲਾ ਸਾਹਿਬ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਉਹਨਾਂ ਦੇ ਪਰਿਵਾਰ ਨਾਲ ਅਸੀਂ ਇਸ ਦੁੱਖ ਦੀ ਘੜੀ 'ਚ ਖੜੇ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਕੱਲ ਗਏ ਸੀ, ਅੱਜ ਮੈਂ ਵੀ ਘਰ 'ਚ ਸ਼ਾਮਲ ਹਾਂ। ਅਗਲੇ 29 ਨੂੰ ਸਤੰਬਰ ਤੋਂ ਲੈ ਕੇ 7, ਸੌਰੀ, 29 ਅਗਸਤ ਤੋਂ ਲੈ ਕੇ 7 ਸਤੰਬਰ ਤੱਕ ਰਾਜਗੀਰ ਜਿਹੜਾ ਬਿਹਾਰ ਹੈ, ਉੱਥੇ ਏਸ਼ੀਆ ਕੱਪ ਹੋਣ ਜਾ ਰਿਹਾ ਹੈ ਔਰ ਇਸ ਸੰਬੰਧ 'ਚ ਅੱਜ ਚੰਡੀਗੜ੍ਹ ਹਾਕੀ ਵੱਲੋਂ ਜਿਹੜੀ ਟਰੋਫੀ ਆ ਉਹ ਅਨਵੀਲ ਚੰਡੀਗੜ੍ਹ 'ਚ ਹੋਈ ਆ। ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਚੰਡੀਗੜ੍ਹ ਹਾਕੀ ਐਸੋਸੀਏਸ਼ਨ ਨੂੰ, ਇਹਨਾਂ ਦੇ ਪ੍ਰੈਜ਼ੀਡੈਂਟ ਕਰਨ ਗਲੋਤਰਾ ਜੀ ਔਰ ਬਾਕੀ ਸਾਰੀ ਟੀਮ ਨੂੰ ਕਿ ਜਿਹੜਾ ਦੇਸ਼ 'ਚ ਕੁਛ ਇੱਕ ਸਟੇਟ ਜਾਂ ਸੂਬੇ ਜਾਂ ਯੂਨੀਅਨ ਟੈਰੀਟਰੀ ਜਿਹੜੇ ਸਿਲੈਕਟ ਹੋਏ ਆ ਇਹ ਹਾਕੀ ਦੀ ਇਸ ਟਰੋਫੀ ਨੂੰ ਅਨਵੀਲ ਕਰ ਲਈ ਔਰ ਚੰਡੀਗੜ੍ਹ ਨੂੰ ਜਿਹੜਾ ਆ ਉਹਨਾਂ ਨੇ ਜ਼ਰੂਰ ਇਹ 'ਚ ਰੱਖਿਆ।
ਔਰ ਚੰਡੀਗੜ੍ਹ ਆਪਣੇ ਆਪ 'ਚ ਇੰਡੀਅਨ ਹਾਕੀ ਵਾਸਤੇ ਬਹੁਤ ਵੱਡਾ ਕੰਟਰੀਬਿਊਸ਼ਨ ਕਰਦਾ ਰਿਹਾ ਹੈ। ਹਮੇਸ਼ਾ ਦੇਸ਼ ਦੀ ਟੀਮ ਨੂੰ ਚੰਡੀਗੜ੍ਹ ਨੇ ਇੱਕ ਜਾਂ ਦੋ ਪਲੇਅਰ ਐਵਰੀ ਈਅਰ ਚੰਡੀਗੜ੍ਹ ਨੇ ਦਿੱਤੇ ਆ। ਤੋ ਮੈਂ ਇੰਡੀਅਨ ਹਾਕੀ ਐਸੋਸੀਏਸ਼ਨ ਦਾ ਧੰਨਵਾਦ ਵੀ ਕਰਦਾ ਔਰ ਨਾਲ ਨਾਲ ਭਾਰਤ ਦੀ ਹਾਕੀ ਟੀਮ ਜਿਹੜੀ ਪਿੱਛੇ ਜਿਹੇ ਓਲੰਪਿਕ 'ਚ ਬ੍ਰੌਂਜ਼ ਮੈਡਲ ਲੈ ਕੇ ਆਈ ਹੈ, ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੰਦੇ ਹਾਂ ਕਿ ਏਸ਼ੀਆ ਕੱਪ ਡੈਫੀਨੇਟਲੀ ਸਾਡੇ ਮੁਲਕ ਦੀ ਟੀਮ ਜਿੱਤੂਗੀ। ਸਾਡੇ ਬਹੁਤ ਸ਼ਾਨਦਾਰ ਪਲੇਅਰ ਹੈ ਪੰਜਾਬ ਦੇ ਔਰ ਬਾਕੀ ਸੂਬਿਆਂ ਦੇ, ਔਰ ਜਿਹਦੀ ਕਪਤਾਨੀ ਪੰਜਾਬ ਦੇ ਪਲੇਅਰ ਕਰ ਰਹੇ ਆ। ਡੈਫੀਨੇਟਲੀ ਪੰਜਾਬ ਦੇਸ਼ ਜਿਹੜਾ ਹੈ ਏਸ਼ੀਆ ਕੱਪ ਵੀ ਜਿੱਤੂਗਾ ਔਰ ਚੰਡੀਗੜ੍ਹ ਹਾਕੀ ਐਸੋਸੀਏਸ਼ਨ ਹਮੇਸ਼ਾ ਦੀ ਤਰ੍ਹਾਂ ਆਉਣ ਵਾਲੇ ਟਾਈਮ 'ਚ ਵੀ ਹਾਕੀ ਵਾਸਤੇ ਬਿਹਤਰੀਨ ਕੰਟਰੀਬਿਊਸ਼ਨ ਕਰਦਾ ਰਹੂਗਾ।
ਸਰ, ਇੱਕ ਹਿੰਦੀ 'ਚ ਨਾ ਹੋ ਜੇ, ਮੈਂ ਤੁਹਾਨੂੰ ਕੁਐਸਚਨ ਸਿਰਫ ਇਹੀ ਹੈ, ਜਿਹੜਾ ਕੱਲ ਬੀਜੇਪੀ ਦੇ ਨਾਲ ਹੋਇਆ, ਜੋ ਕੱਲ ਬੀਜੇਪੀ ਉਹ ਤਾਂ ਸਰ ਉਹ ਚਾਹੀਏ।
हाँ, पॉलिटिकल लेके आना इसमें, अब ये तो स्पोर्ट्स का इवेंट है, फिर सारा डाइवर्ट हो जाएगा।
बलबीर सीनियर के लिए आपने डिमांड की, उसके बारे में।
जी, देखिए, ऐसा है, आज चंडीगढ़ में जो आने वाला एशिया कप जो बिहार की धरती पे होने जा रहा है 29 अगस्त से लेकर 7 सितंबर तक, उसकी जो ट्रॉफी है चंडीगढ़ में अनवील की गई है और चंडीगढ़ हॉकी एसोसिएशन ने इसको बेहतरीन तरीके से आज welcome किया है और हमें भी आने का मौका मिला है। सबसे पहले तो मैं भारत की टीम को शुभकामनाएं देता हूं कि एशिया कप में हमारी टीम डेफिनेटली एशिया कप जीतेगी और चंडीगढ़ हॉकी एसोसिएशन का हमेशा से देश की हॉकी के लिए बड़ा योगदान रहा है, आगे आने वाले टाइम में भी रहेगा। जहां तक पार्लियामेंट की बात है तो लास्ट ईयर सबसे पहली जो मेरी स्पीच हुई है, क्योंकि punjab और हाकी एक दूसरे के पूरक हैं। punjab की पहचान हाकी के रूप में और हाकी की पहचान पंजाबियों के रूप में हमेशा दुनिया में रही है। तो मैंने सबसे पहली डिमांड वहाँ की थी कि जो बलबीर सीनियर जो हमारे बीच नहीं रहे, जिनका देश की हॉकी को दुनिया के नक्शे पे ले जाने में बहुत बड़ा योगदान है, उनको भारत रत्न से नवाजा जाए। इसमें देश की जो सत्कार वो बढ़ता है। बलबीर सिंह सीनियर का तो हमारे दिलों में राज करते ही हैं। तो भारत सरकार से मैंने आग्रह किया उनको जो भारत रत्न देना चाहिए और चंडीगढ़ हाकी एसोसिएशन इसी तरीके से देश की हाकी के लिए कंट्रीब्यूट करता रहेगा। मेरी शुभकामनाएं। ਦੇਖੋ, ਬੜੇ ਅਫਸੋਸ ਦੀ ਗੱਲ ਹੈ, ਜਸਵਿੰਦਰ ਭੱਲਾ ਜੀ ਬਿਹਤਰੀਨ ਐਕਟਰ ਸੀ ਪੰਜਾਬੀ ਇੰਡਸਟਰੀ ਦੇ ਔਰ ਉਹਨਾਂ ਨੇ ਤਕਰੀਬਨ 3 ਦਸ਼ਕਾਂ ਤੱਕ ਪੰਜਾਬੀ ਫਿਲਮ ਇੰਡਸਟਰੀ ਨੂੰ ਬਹੁਤ ਸ਼ਾਨਦਾਰ ਕੰਮ ਕਰਕੇ ਔਰ ਦੁਨੀਆ ਨੂੰ ਹਸਾਉਣ ਦਾ ਕੰਮ ਕੀਤਾ ਹੈ। ਕੱਲ੍ਹ ਅਨਫੋਰਚੂਨੇਟ ਬੜੀ ਦੁਖਦਾਈ ਉਹਨਾਂ ਦੀ ਮੌਤ ਹੋਈ ਹੈ। ਮੈਂ ਮਹਾਰਾਜ ਦੇ ਅੱਗੇ, ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਭੱਲਾ ਸਾਹਿਬ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਉਹਨਾਂ ਦੇ ਪਰਿਵਾਰ ਨਾਲ ਅਸੀਂ ਇਸ ਦੁੱਖ ਦੀ ਘੜੀ 'ਚ ਖੜ੍ਹੇ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਕੱਲ੍ਹ ਗਏ ਸੀ, ਅੱਜ ਮੈਂ ਵੀ ਘਰ 'ਚ ਸ਼ਾਮਿਲ ਹੋਵਾਂ।